ਅਨਾਉਂਸ ਕੀਤਾ ਕਿ ਸਰਕਾਰ ਦੇ ਜਿੰਨੇ ਵੀ ਡਿਸਟ੍ਰਿਕਟ ਹਸਪੀਟਲਸ ਨੇ, ਤੇਈ, ਇਕਤਾਲੀ ਸਬ ਡਿਵੀਜ਼ਨਲ ਹਸਪੀਟਲਸ ਨੇ ਤੇ ਲਗਭਗ ਇੱਕ ਸੌ ਬਾਹਠ ਸੀਐਚਸੀਜ਼ ਨੇ, ਉੱਥੇ ਜੋ ਵੀ ਪੇਸ਼ੈਂਟਸ ਆਣਗੇ ਉਹਨਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ।
ਇੱਕ ਸੌ ਬਾਸਠ।
ਤੋਂ ਉਸ ਦੇ ਬਾਰੇ ਇਨਸ਼ੋਰ ਕਰਨ ਲਈ ਕਿ ਇਹ ਹੋ ਰਿਹਾ ਹੈ ਜਾਂ ਇਸ 'ਚ ਕੋਈ ਪ੍ਰੋਬਲਮ ਆ ਰਹੀ ਹੈ, ਮੈਂ ਅੱਜ ਮੋਹਾਲੀ ਦੇ ਡਿਸਟ੍ਰਿਕਟ ਹਸਪੀਟਲਸ ਦਾ ਦੌਰਾ ਕੀਤਾ। ਹੈਲਥ ਸੈਕਟਰੀ ਸਾਹਿਬ ਮੇਰੇ ਨਾਲ ਨੇ। ਇਹਨਾਂ ਨੇ ਐਸੈਂਸ਼ੀਅਲ ਡਰੱਗਸ ਦੀ ਇੱਕ ਲਿਸਟ ਤਿਆਰ ਕੀਤੀ ਹੈ ਜੀ, ਪੌਣੇ ਤਿੰਨ ਸੌ ਦੇ ਕਰੀਬ ਉਹਦੇ ਵਿੱਚ ਡਰੱਗਸ ਨੇ ਜਿਹੜੀਆਂ ਆਮ ਤੌਰ ਤੇ ਪ੍ਰਿਸਕ੍ਰਾਈਬ ਕੀਤੀਆਂ ਜਾਂਦੀਆਂ ਨੇ। ਉਸ ਚੋਂ ਨੱਬੇ ਪਰਸੈਂਟ ਦਵਾਈਆਂ ਦੇ ਇਹਨਾਂ ਨੇ ਰੇਟ ਕੰਟਰੈਕਟ ਕਰ ਲਏ ਨੇ ਤੇ ਉਹ ਹੈਲਥ ਕਾਰਪੋਰੇਸ਼ਨ ਵੱਲੋਂ ਹਸਪੀਟਲਸ ਨੂੰ ਪ੍ਰੋਵਾਈਡ ਕਰ ਰਹੇ ਨੇ। ਜਿਹੜੀਆਂ ਦਵਾਈਆਂ ਰਹਿ ਗਈਆਂ ਨੇ, ਉਹਦੇ ਲਈ ਸੀਐਮ ਸਾਹਿਬ ਨੇ ਪੱਚੀ ਕਰੋੜ ਰੁਪਇਆ ਸੈਂਕਸ਼ਨ ਕਰ ਦਿੱਤਾ ਹੈ ਡਿਸਟ੍ਰਿਕਟ ਹਸਪੀਟਲਸ ਦੇ ਲਈ। ਉਹ ਪੈਸਾ ਵੀ ਨੀਚੇ ਭੇਜ ਦਿੱਤਾ ਗਿਆ ਹੈ। ਐਸਐਮਓਜ਼ ਦੀਆਂ ਖਰੀਦ ਦੀਆਂ ਪਾਵਰਸ ਵਧਾ ਦਿੱਤੀਆਂ।